ਲਓ ਵੀ ਮਿੱਤਰੋ, ਅੱਜ ਤੁਹਾਨੂੰ ਇੱਕ ਵੱਖਰੇ ਜਿਹੇ ਰੰਗ ਦੀ, ਯੂਨੀਕ ਜਿਹੀ ਰੰਗ ਦੀ ਤੇ ਰੇਅਰ ਕਲਰ ਲਿਆ ਕੇ ਦਿੱਤਾ। ਘੋੜੀ ਮਾਰਕ ਵਾਲੇ ਪੱਖੋਂ, ਬਰੀਡਿੰਗ ਵਾਲੇ ਪੱਖੋਂ ਤੇ ਬਰੀਕੀ ਵਾਲੇ ਪੱਖੋਂ ਪੂਰੀ ਪਰਫੈਕਟ ਆ। ਪਹਿਲਾਂ ਸੂਆ ਵੀ ਦਿੱਤਾ ਹੋਇਆ, ਆਪਾਂ ਰਿਜ਼ਲਟ ਵੀ ਦੇਖਿਆ। ਨੰਬਰ ਦੋ ਤੇ ਮੀਟਿੰਗ ਵੀ ਹੋਈ ਹੋਈ ਆ ਤੇ ਨੰਬਰ ਤਿੰਨ ਤੇ ਘੋੜੀ ਦੀਆਂ ਬਣਤਰਾਂ ਵੀ ਬਹੁਤ ਚੰਗੀਆਂ, ਮੰਨ ਲਓ ਵੱਡਾ ਬੱਚਾ ਪੈਦਾ ਕਰ ਸਕਦੀ ਆ। ਤੇ ਬਾਕੀ ਵੀਡੀਓ ਪੂਰੀ ਦੇਖ ਲਿਓ। ਸਭ ਤੋਂ ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ। ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਮਿੱਤਰੋ ਹਾਜ਼ਰ ਹੋਏ ਆ ਜੀ। ਅੱਜ ਦੀ ਵੀਡੀਓ ਚਾਰ ਜੁਲਾਈ ਦੋ ਹਜ਼ਾਰ ਪੱਚੀ ਦੀ ਹੈ ਜੀ। ਤੇ ਅੱਜ ਬਹੁਤ ਹੀ ਚੰਗੀ ਘੋੜੀ, ਬਰੀਡਿੰਗ ਵਾਲੀ ਘੋੜੀ, ਸਵਾਰੀ ਵਾਲੀ ਘੋੜੀ ਤੇ ਮੰਨ ਲਓ ਚੰਗੀਆਂ ਬਣਤਰਾਂ ਦੀ ਘੋੜੀ ਲਿਆ ਕੇ ਦਿੱਤੀ ਆ। ਪੈਰ ਦਾ ਸਾਈਜ਼ ਦੇਖੋ, ਲੈਂਥ, ਗਰਦਨ, ਕੰਨ ਸਾਰੇ ਪਾਸੋਂ ਪਰਫੈਕਟ ਆ। ਸੂਈ ਵੀ ਹੋਈ ਆ ਪਹਿਲਾਂ ਤੇ ਹੁਣ ਮੀਟ ਵੀ ਹੋਈ ਹੋਈ। ਕੱਲੀ ਕੱਲੀ ਡਿਟੇਲ ਦਵਾਂ, ਬਸ ਵੀਡੀਓ ਨਾਲ ਤੁਸੀਂ ਜੁੜੇ ਰਹੋ, ਸਾਰੀ ਵੀਡੀਓ ਧਿਆਨ ਨਾਲ ਪ੍ਰੋਪਰ ਸੁਣ ਲਿਓ ਤਾਂ ਕਿ ਜਿਹੜੀ ਪੂਰੀ ਡਿਟੇਲ ਆ ਤੁਹਾਨੂੰ ਮਿਲ ਜੇ। ਤੇ ਮਿੱਤਰੋ, ਮਹੂਆ ਰੰਗ ਦੀ, ਗੋਲਡਨ ਕਲਰ ਆਪਾਂ ਕਹਿ ਦਿੰਦੇ ਹਾਂ ਜਾਂ ਮਹੂਆ ਰੰਗ ਦੀ ਘੋੜੀ ਲੈ, ਜਿਹਦੇ ਜਾਦਾਂ ਵਾਲੇ ਵਾਲ ਵੀ ਗੋਲਡਨ ਤੇ ਪੂਛ ਵੀ ਗੋਲਡਨ। ਨਹੀਂ ਤਾਂ ਆਮ ਤੌਰ ਤੇ ਆਪਾਂ ਕਮੈਤ ਕਲਰ ਜਿਹੜਾ ਹੁੰਦਾ, ਉਹਦੇ ਜਾਦਾਂ ਤੇ ਪੂਛ ਵਾਲੇ ਵਾਲ ਕਾਲੇ ਹੋ ਜਾਂਦੇ ਤੇ ਲੱਤਾਂ ਵੀ ਥੱਲਿਓਂ ਕਾਲੀਆਂ ਹੋ ਜਾਂਦੀਆਂ। ਮਿੱਤਰੋ, ਇਹਦੇ ਸਾਰੀ ਗੋਲਡਨ ਘੋੜੀ ਆ, ਮਾਰਕਿੰਗ ਬਹੁਤ ਪਰਫੈਕਟ ਆ, ਮੱਥੇ ਪੂਰਾ ਸੋਹਣਾ ਪਟਾ, ਮਗਰਲੇ ਦੋ ਪੈਰ ਚਿੱਟੇ, ਕੰਨ ਕੰਡੀਸ਼ਨ ਵੀ ਪੂਰੀ ਚੰਗੀ, ਸੋਹਣਾ ਛੋਟਾ ਕੰਨ ਆ, ਕੁੰਡੀ ਵਾਲਾ ਕੰਨ ਆ। ਤੇ ਲੈਂਥ ਤੋਂ ਹੀ ਆਪ ਦੇਖ ਲਓ ਲੰਬੀ ਕਿੰਨੀ ਆ ਘੋੜੀ, ਤੇ ਗਰਦਨ ਵੀ ਲੰਮੀ ਆ, ਕੁੰਡ ਕੁੰਡ ਸੋਹਣਾ, ਚੰਗੀ ਆ, ਬਰੀਕੀਆਂ ਵਾਲੀ ਘੋੜੀ ਆ। ਸੋ ਜਿਹੜੇ ਵੀ ਮੇਰੇ ਭਰਾ ਦੇ ਸੱਜਣ ਦੇ ਆ ਘੋੜੀ ਪਸੰਦ ਹੋਈ ਤਾਂ ਥੱਲੇ ਨੰਬਰ ਦਿੱਤਾ, ਸੰਪਰਕ ਕਰ ਲਿਓ। ਪਹਿਲਾਂ ਡਿਟੇਲ ਪੂਰੀ ਸੁਣ ਲਓ। ਡਿਟੇਲ ਦੋਸਤੋ ਇਹਦੀ ਇਹ ਆ, ਮੇਟ ਹੋਈ ਨੂੰ ਪੰਜ ਦਿਨ ਹੋ ਗਏ ਆਪਣੇ ਵਾਲੇ ਜੈਰਾਜ ਤੋਂ। ਮੀਟਿੰਗ ਦੀ ਵੀਡੀਓ ਮਿਲ ਜੂ, ਪਰਚੀ ਬਕਾਇਦਾ ਮਿਲ ਜੂ, ਹਨਾ। ਤੇ ਸਵਾਰੀ ਸੂਰੀ ਦੀ ਪਾਸ। ਸੁੰਬ ਦਾ ਸਾਈਜ਼ ਦੇਖੋ ਕਿੱਡਾ ਸੁੰਬ ਲੱਗਾ ਪੂਰਾ, ਮੰਨ ਲਓ ਹੈਵੀ ਸੁੰਬ ਲੱਗਿਆ ਹੋਇਆ, ਕੰਨ ਵੀ ਚੰਗਾ, ਮਾਰਕਿੰਗ ਚੰਗੀ, ਕਲਰ ਚੰਗਾ, ਸਾਰੇ ਪਾਸੋਂ ਪਰਫੈਕਟ ਆ। ਜਾਇਜ਼ ਮੁੱਲ ਦੀ ਆ ਮਿੱਤਰੋ, ਜਾਇਜ਼ ਮੁੱਲ ਦੀ। ਤੇ ਨੰਬਰ ਨੋਟ ਕਰ ਲਓ।